ਹਰਿਆਣਾ 'ਚ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਤੋਂ ਬਾਅਦ ਜਿਹੜੀ ਸਿਆਸਤ ਹੈ ਉਹ ਸਿਖਰਾਂ ਤੇ ਪਹੁੰਚ ਚੁੱਕੀ ਹੈ। ਇਸ ਮਾਮਲੇ ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਸਾਬਕਾ ਮੰਤਰੀ ਤੇ ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਦੇ ਮੈਂਬਰ ਔਰ SGPC ਮੈਂਬਰ ਵੀ ਨੇ, ਮੇਰਾ ਕਹਿਣ ਤੋਂ ਮਤਲਬ ਹੈ Sucha Singh Langah, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਜਿਹੜਾ Panchkula ਦੇ ਗੁਰਦੁਆਰਾ Nada Sahib ਵਿਖੇ ਇੰਨੀ ਸੰਗਤ ਇਕੱਤਰ ਹੋਈ ਹੈ, ਇਹਨਾਂ ਦੀ ਅਗਵਾਈ ਤੁਸੀਂ ਕਰ ਰਹੇ ਹੋ ਔਰ ਕਿੰਨੇ ਜ਼ਿਲ੍ਹਿਆਂ ਤੋਂ ਜਿਹੜੇ ਨੇ ਇੱਥੇ ਮੈਂਬਰ ਪਹੁੰਚੇ ਹੋਏ ਨੇ?
ਮੈਂ ਇਹ ਸਮਝਦਾ ਕਿ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਐਕਸ ਐਮ ਐਲ ਏ, ਇਹ ਸਾਰੇ ਹੀ ਲਗਭਗ ਇੱਥੇ ਆ ਅਸੀਂ ਬੈਠੇ ਹੋਏ।
ਕਿੰਨੇ ਜ਼ਿਲ੍ਹਿਆਂ ਦੇ ਐਮਐਲਏ ਨੇ?
ਅਸੀਂ ਪੰਜ ਛੇ ਜ਼ਿਲ੍ਹਿਆਂ ਦੇ ਇੱਥੇ ਵਰਕਰ ਜਿਹੜੇ ਆ, ਆਪਣੇ ਵਰਕਰ ਨਹੀਂ ਬਲਕਿ ਨੁਮਾਇੰਦੇ ਨੁਮਾਇੰਦੇ ਇੱਥੇ ਬੈਠੇ ਆ, ਗੁਰੂ ਦੀ ਬਾਣੀ ਨਾਲ ਜੁੜੇ ਹੋਏ ਆ ਤੇ ਗੁਰੂ ਅੱਗੇ ਅਰਦਾਸਾਂ ਕਰ ਰਹੇ ਆ ਕਿ ਜਿਹੜੀ ਸਿੱਖ ਕੌਮ ਤੇ ਬੜਾ ਖਤਰਨਾਕ ਹਥਿਆਰ ਕਾਂਗਰਸ ਨੇ ਵਰਤਿਆ, ਕਿਉਂਕਿ ਅੱਜ ਤੋਂ ਪਹਿਲਾਂ ਵੀ ਇਹ ਵਰਤਿਆ ਸੀ ਤੇ ਪੰਜਾਬ ਦੀ ਸਾਰੇ ਪੰਜਾਬ ਨੂੰ ਅੱਗ ਦੀ ਲਪੇਟ ਵਿੱਚ ਆਉਣਾ ਪਿਆ ਔਰ ਉਸ ਅੱਗ ਦੇ ਭਾਂਬੜ ਵਿੱਚ ਦਿੱਲੀ ਦੀ ਕਾਂਗਰਸ ਸਰਕਾਰ ਨੂੰ ਵੀ ਪ੍ਰਧਾਨ ਮੰਤਰੀ ਤੋਂ ਹੱਥ ਧੋਣਾ ਪੈ ਗਿਆ। ਤੇ ਮੈਂ ਸਮਝਦਾ ਕਿ ਇੱਕ ਬੜਾ ਖਤਰਨਾਕ ਸਟੈਪ ਜਿਹੜਾ ਵਾ ਕਾਂਗਰਸ ਨੇ ਚੁੱਕਿਆ, ਜਿਹੜਾ ਇਹਨਾਂ ਨੂੰ ਵੀ ਬੜਾ ਮਹਿੰਗਾ ਪੈ ਸਕਦਾ। ਸਾਨੂੰ ਤੇ ਹਮੇਸ਼ਾ ਹੀ ਮੁਸੀਬਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਨਲਵੀ, ਝੀਂਡਾ ਤੇ ਚੱਠਾ ਨੂੰ ਜਿਹੜਾ ਪੰਥ ਦੇ ਵਿੱਚੋਂ ਛੇਕਿਆ ਗਿਆ, ਉਹ ਫੈਸਲਾ ਤੁਸੀਂ ਕਿੰਨਾ ਕੁ ਜਾਇਜ਼ ਮੰਨਦੇ ਹੋ?
ਮੈਂ ਸਮਝਦਾ ਵਾਂ ਕਿ ਦੋ ਸਾਲ ਪਹਿਲਾਂ ਲੋਕ ਰਾਏ ਪੈਦਾ ਕੀਤੀ, ਲੋਕਾਂ ਨੇ ਵੋਟਾਂ ਪਾਈਆਂ ਤੇ ਕਾਂਗਰਸ ਦੇ ਰਾਜ ਵੇਲੇ ਪਈਆਂ। ਪ੍ਰਬੰਧ ਕਾਂਗਰਸ ਕਰ ਰਹੀ ਸੀ ਹਰਿਆਣੇ ਦੇ ਵਿੱਚ, ਉਹਨਾਂ ਨੇ ਆਪਣੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਇਲੈਕਸ਼ਨ ਕਰਾਈ ਤੇ ਨਾ ਝੀਂਡੇ ਦੀ ਜ਼ਮਾਨਤ ਬਚੀ, ਨਾ ਨਲਵੇ ਦੀ ਜ਼ਮਾਨਤ ਬਚੀ। ਲੋਕਾਂ ਲੋਕਾਂ ਨਾਲੋਂ ਟੁੱਟ ਚੁੱਕੇ ਨੇ, ਜਿਨ੍ਹਾਂ ਨੂੰ ਸਿੱਖਾਂ ਦੀ ਨੁਮਾਇੰਦਗੀ ਵਿੱਚ ਹੀ ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਉਹ ਕੀ ਵੱਖਰੀ ਕਮੇਟੀ ਬਣਾਉਣਗੇ? ਉਹ ਤੇ ਕਾਂਗਰਸ ਦੇ ਤਰੇਟੇ ਚੜੇ ਹੋਏ ਨੇ।